ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Rasoi tey rees ਵਿੱਚ। ਅੱਜ ਅਸੀਂ ਬਣਾਵਾਂਗੇ ਘੀਆ ਦੇ ਕੋਫਤਿਆਂ ਦੀ ਤਰੀ ਵਾਲੀ ਸਬਜ਼ੀ। ਇਹ ਸਬਜ਼ੀ ਬਣ ਕੇ ਬਹੁਤ ਹੀ ਟੇਸਟੀ ਰੈਡੀ ਹੁੰਦੀ ਆ। ਜੇ ਤੁਸੀਂ ਇਸ ਤਰ੍ਹਾਂ ਸਟੈਪ ਬਾਈ ਸਟੈਪ ਫੋਲੋ ਕਰੋਗੇ ਤਾਂ ਤੁਹਾਡੀ ਸਬਜ਼ੀ ਬਹੁਤ ਹੀ ਵਧੀਆ ਬਣੂਗੀ। ਇਸ ਦੇ ਲਈ ਅਸੀਂ ਘੀਆ ਨੂੰ ਛਿੱਲ ਕੇ ਇਸ ਨੂੰ ਇਸ ਤਰ੍ਹਾਂ ਕੱਦੂਕਸ ਕਰ ਲਵਾਂਗੇ ਤੇ ਇਹਦਾ ਸਾਰਾ ਪਾਣੀ ਨਿਚੋੜ ਦੇਵਾਂਗੇ। ਪਾਣੀ ਨਿਚੋੜਨ ਤੋਂ ਬਾਅਦ ਇੱਕ ਬਾਉਲ 'ਚ ਲੈ ਕੇ ਇਹਦੇ ਵਿੱਚ ਦਰਦਰਾ ਕੁੱਟਿਆ ਹੋਇਆ ਧਨੀਆ ਪਾਵਾਂਗੇ, ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਅਸੀਂ ਲਾਲ ਮਿਰਚ, ਧਨੀਆ ਪਾਊਡਰ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਗਰਮ ਮਸਾਲਾ, ਨਮਕ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਤੇ ਆਪਾਂ ਇਹਦੇ ਵਿੱਚ ਬਾਈਂਡਿੰਗ ਦੇ ਲਈ ਬੇਸਣ ਐਡ ਕਰਾਂਗੇ। ਮੈਂ ਇਹਦੇ ਵਿੱਚ 2 ਚਮਚ ਬੇਸਣ ਦੇ ਲਏ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮੈਨੂੰ ਇਹਦੇ ਵਿੱਚ ਬੇਸਣ ਘੱਟ ਲੱਗ ਰਿਹਾ ਹੈ ਤੇ 1 ਚਮਚ ਅਸੀਂ ਹੋਰ ਬੇਸਣ ਦਾ ਐਡ ਕਰਾਂਗੇ ਇਹਦੇ ਵਿੱਚ। ਇਹਦੇ ਵਿੱਚ ਬੇਸਣ ਦੀ ਕੁਆਂਟੀਟੀ ਅਸੀਂ ਘੱਟ ਹੀ ਰੱਖਾਂਗੇ। ਜੇ ਬੇਸਣ ਦੀ ਕੁਆਂਟੀਟੀ ਇਹਦੇ ਵਿੱਚ ਜ਼ਿਆਦਾ ਹੋਈ ਤਾਂ ਸਾਡੇ ਜਿਹੜੇ ਇਹ ਕੋਫਤੇ ਆ ਇਹ ਬਹੁਤ ਜ਼ਿਆਦਾ ਹਾਰਡ ਬਣਨਗੇ। ਤੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ ਮੀਡੀਅਮ ਫਲੇਮ ਤੇ, ਗੋਲਡਨ ਬਰਾਊਨ ਕਰ ਲਵਾਂਗੇ ਤਾਂ ਕਿ ਇਹ ਬਿਲਕੁਲ ਅੰਦਰ ਤੱਕ ਪੱਕ ਜਾਣ। ਆਪਾਂ ਸਾਰੇ ਹੀ ਬੈਟਰ ਨੂੰ ਇਸ ਤਰ੍ਹਾਂ ਕੋਫਤੇ ਬਣਾ ਲਵਾਂਗੇ ਇਹਨਾਂ ਦੇ ਤੇ ਸਾਡੇ ਕੋਫਤੇ ਰੈਡੀ ਨੇ। ਤਾਂ ਚਲੋ ਹੁਣ ਤੜਕਾ ਬਣਾਉਂਦੇ ਹਾਂ। ਇਹਦੇ ਵਿੱਚ ਮੈਂ 2 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਲਈਆਂ ਨੇ ਤੇ ਅੱਧਾ ਚਮਚ ਜੀਰਾ ਤੇ ਇਹਦੇ ਵਿੱਚ ਛੋਟੀ ਇਲਾਇਚੀ ਪਾਈ ਆ। ਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ 3 ਕੱਟੇ ਹੋਏ ਗ੍ਰਾਈਂਡ ਕੀਤੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ ਨੂੰ। ਤੜਕਾ ਭੁੰਨਿਆ ਹੈ ਬਹੁਤ ਵਧੀਆ ਲੱਗਦਾ ਆ। ਤੇ ਇਹਦੇ ਵਿੱਚ ਪਾਵਾਂਗੇ 1 ਚਮਚ ਅਦਰਕ ਤੇ ਲਸਣ ਦਾ ਪੇਸਟ, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਦੇ ਨਾਲ ਸਾਡਾ ਜਿਹੜਾ ਪਿਆਜ਼ ਆ ਉਹ ਜਲਦੀ ਬਰਾਊਨ ਹੋ ਜਾਵੇਗਾ ਤੇ ਜਲਦੀ ਭੁੰਨ ਹੋ ਜਾਵੇਗਾ। ਫਿਰ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਤੇ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਕੋਈ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ 1 ਚਮਚ ਬੇਸਣ ਪਾਵਾਂਗੇ। ਇਸ ਦੇ ਨਾਲ ਸਾਡੀ ਤਰੀ ਗਾੜ੍ਹੀ ਬਣੂਗੀ ਤੇ ਸਬਜ਼ੀ ਦੇ ਵਿੱਚ ਤਰੀ ਦੇ ਵਿੱਚ ਟੇਸਟ ਬਹੁਤ ਵਧੀਆ ਆਵੇਗਾ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੜਕੇ ਨੂੰ। ਤੇ ਉਸ ਤੋਂ ਬਾਅਦ ਇਹਦੇ ਵਿੱਚ 3 ਵੱਡੇ ਕੱਟੇ ਹੋਏ ਟਮਾਟਰ ਤੇ 4 ਹਰੀਆਂ ਮਿਰਚਾਂ ਦਾ ਪੇਸਟ ਬਣਾ ਲਿਆ ਸੀਗਾ, ਉਹ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। 1 ਤੋਂ 2 ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਫਿਰ ਹੁਣ 2-3 ਮਿੰਟ ਦੇ ਲਈ ਅਸੀਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਸਾਡਾ ਤੜਕਾ ਆਇਲ ਰਿਲੀਜ਼ ਕਰ ਦੇਵੇ। ਇਹ ਦੇਖੋ, ਇਸ ਤਰ੍ਹਾਂ ਤੜਕਾ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ ਤੇ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। 3 ਕੱਪ ਮੈਂ ਇਹਦੇ ਵਿੱਚ ਗਰਮ ਪਾਣੀ ਪਾਇਆ ਨੇ। ਇਹਦੇ ਵਿੱਚ ਥੋੜਾ ਪਾਣੀ ਜ਼ਿਆਦਾ ਹੀ ਚਾਹੀਦਾ ਆ, ਕਿਉਂਕਿ ਕੋਫਤੇ ਸਾਡੇ ਪਾਣੀ ਅਬਜ਼ਰਵ ਕਰ ਲੈਣਗੇ। ਤੇ ਜਦੋਂ ਇਹ ਇਸ ਤਰ੍ਹਾਂ ਰਿੱਝਣ ਲੱਗ ਜਾਊਗਾ ਤੇ ਇਹਦੇ ਵਿੱਚ ਕਸੂਰੀ ਮੇਥੀ ਤੇ ਅੱਧਾ ਚਮਚ ਗਰਮ ਮਸਾਲਾ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਾਂਗੇ। ਤੇ ਫਿਰ ਕੋਫਤੇ ਪਾਉਣ ਤੋਂ ਬਾਅਦ ਇਹਨੂੰ 2 ਮਿੰਟ ਦੇ ਲਈ ਪਕਾਵਾਂਗੇ। 2 ਮਿੰਟ ਪਕਾਉਣ ਤੋਂ ਬਾਅਦ ਇਹਨੂੰ 5-10 ਮਿੰਟ ਦੇ ਲਈ ਛੇੜਨਾ ਨਹੀਂ ਹੈਗਾ ਤੇ ਰੈਡੀ ਨੇ ਸਾਡੇ ਕੋਫਤਿਆਂ ਦੀ ਸਬਜ਼ੀ।